ਪ੍ਰਭੂ ਈਸਾ ਮਸੀਹ ਦਾ ਜਨਮ ਦਿਨ ਹੈ। ਆਪ ਸਾਰਿਆਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਆਪ ਸਾਰਿਆਂ ਦੇ ਘਰਾਂ ਦੇ ਵਿੱਚ ਬਰਕਤ ਆਵੇ, ਖੁਸ਼ਹਾਲੀ ਆਵੇ, ਤਰੱਕੀ ਹੋਵੇ ਤੇ ਤੁਸੀਂ ਸਾਰੇ ਹੀ ਕਾਮਯਾਬ ਹੋਵੋ। ਇਹ ਮੇਰੀ ਆਪ ਸਾਰਿਆਂ ਦੇ ਲਈ ਪ੍ਰਭੂ ਈਸਾ ਮਸੀਹ ਅੱਗੇ ਦੁਆ ਹੈ ਕਿ ਆਪ ਦੇ ਘਰਾਂ ਦੇ ਵਿੱਚ ਬਰਕਤ ਆਵੇ। ਮੈਂ ਪਹਿਲੀ ਵਾਰ 2006 ਦੇ ਵਿੱਚ ਇਸ ਚਰਚ ਦੇ ਵਿੱਚ ਆਇਆ ਸੀ, ਜਦੋਂ ਅੰਦਰਲੇ ਪਾਸੇ ਮਾਣੇ ਮਾਜਰੇ ਚਰਚ ਲੱਗਦੀ ਸੀ, ਤਾਂ ਉਦੋਂ ਪਾਸਟਰ ਸਾਹਿਬ ਨੇ ਮੇਰੇ ਲਈ ਅਰਦਾਸ ਕੀਤੀ ਸੀ ਤੇ ਮੈਂ ਆਜ਼ਾਦ MLA ਜਿੱਤ ਗਿਆ ਸੀ।
ਹਾਲੇਲੂਇਆ।
ਤੇ ਉਸ ਸਮੇਂ ਤੋਂ ਲਗਾਤਾਰ ਮੈਂ ਇਸ ਦਿਨ ਤੇ ਚਰਚ ਦੇ ਵਿੱਚ ਆਉਂਦਾ, ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਇਸ ਚਰਚ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਗਿਆ ਹੈ, ਕਿਉਂਕਿ ਜਿਹੜਾ ਚੰਗਾ ਸੱਚਾ ਕ੍ਰਿਸਚਨ ਹੈ, ਜਿਹੜਾ ਪ੍ਰਭੂ ਈਸਾ ਮਸੀਹ ਦਾ ਸੱਚਾ ਭਗਤ ਹੈ, ਉਹ ਕਦੇ ਨਸ਼ਾ ਨਹੀਂ ਕਰਦਾ, ਉਹ ਕਦੇ ਝੂਠ ਨਹੀਂ ਬੋਲਦਾ, ਉਹ ਕੋਈ ਪਾਪ ਨਹੀਂ ਕਰਦਾ, ਉਹ ਪ੍ਰਭੂ ਦੇ ਦੱਸੇ ਸੱਚੇ ਮਾਰਗ ਤੇ ਚੱਲਦਾ ਹੈ। ਤੇ ਇਸ ਚਰਚ ਵੱਲੋਂ ਹਮੇਸ਼ਾ ਪ੍ਰਭੂ ਦਾ ਮਾਰਗ ਦਿਖਾਇਆ ਜਾਂਦਾ ਹੈ, ਲੋਕਾਂ ਨੂੰ ਸੱਚੇ ਰਸਤੇ ਪਾਇਆ ਜਾਂਦਾ ਹੈ, ਨਸ਼ੇ ਛੁਡਾਏ ਜਾਂਦੇ, ਉਹਨਾਂ ਨੂੰ ਸਾਧਨਾ ਦੇ ਨਾਲ, ਭਗਤੀ ਦੇ ਨਾਲ ਪ੍ਰਭੂ ਈਸਾ ਮਸੀਹ ਜੀ ਦੇ ਜੋੜਿਆ ਜਾਂਦਾ। ਸੋ ਮੈਂ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਇੱਥੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਇੱਕ ਵਾਰ ਫੇਰ ਜਿੱਥੇ ਚਰਚ ਦਾ, ਪਾਸਟਰ ਸਾਹਿਬ ਹੋਰਾਂ ਦਾ ਧੰਨਵਾਦ ਕਰਦਾ, ਉੱਥੇ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਹਾਲੇਲੂਇਆ।